ਸਤਿ ਸ੍ਰੀ ਅਕਾਲ ਕਿਸਾਨ ਵੀਰਾਂ ਨੂੰ। ਸੋ ਦੋਸਤੋ, Rajsandhu farming YouTube channel ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ। ਇੱਕ ਦੋਸਤੋ ਹੋਰ ਜਿਹੜੀ ਆਪਾਂ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਵੱਲਾ ਮੰਡੀ ਦੋਸਤੋ, ਤਕਰੀਬਨ ਵਿਸਾਖੀ ਦੇ ਮੇਲੇ ਤੇ ਦੋਸਤੋ ਜਿਹੜਾ ਕਾਫੀ ਮੇਲਾ ਜਿਹੜਾ ਦੋਸਤੋ ਭਰਿਆ ਪਿਆ, ਠਾਠਾ ਮਾਰਦਾ ਇਕੱਠ ਆ। ਅੱਜ ਤੋਂ ਤਕਰੀਬਨ 2-3 ਦਿਨ ਪਹਿਲਾਂ ਦੀ ਸਟਾਰਟਿੰਗ ਹੋਈ ਆ। ਤਕਰੀਬਨ Nili ravi ਦੀਆਂ ਮੱਝਾਂ ਤੇ ਮੋਹਰਾ ਦੀਆਂ ਮੱਝਾਂ ਦੋਸਤੋ ਤਕਰੀਬਨ ਇੱਥੇ ਵੇਖਣ ਦੇ ਵਿੱਚ ਨਜ਼ਰ ਆਈਆਂ। ਬਹੁਤ ਵਧੀਆ ਚੰਗਾ ਦੋਸਤੋ ਜਿਹੜਾ ਰਿਸਪੌਂਸ ਮਿਲਦਾ ਪਿਆ ਵੀਰਾਂ ਨੂੰ, ਤੇ ਮਹਿੰਗੇ ਤੋਂ ਮਹਿੰਗਾ ਪਸ਼ੂ ਵੀ ਇੱਥੇ ਦੋਸਤੋ ਮਿਲਦਾ ਵੇਖਣ ਦੇ ਵਿੱਚ ਵੀ ਮਿਲੂਗਾ, ਤੇ ਸਸਤਾ ਪਸ਼ੂ ਆ ਜਿਹੜਾ ਉਹ ਤੁਹਾਨੂੰ ਘੱਟ ਵੇਖਣ 'ਚ ਮਿਲੂਗਾ।
ਲੈ ਕੇ ਗਿਆ ਸੀ ਸਾਡੇ ਤੋਂ ਜੱਟ
ਤਕਰੀਬਨ ਵਧੀਆ ਚੰਗਾ ਪਸ਼ੂ ਆ, ਮਿਲਕ ਚੰਗੀ ਮਿਲਕ ਲਾਈਨ ਵਾਲਾ, ਉਹ ਤੁਹਾਨੂੰ ਜ਼ਰੂਰ ਵੇਖਣ ਦੇ ਵਿੱਚ ਮਿਲੇਗਾ।
ਤੇ ਤੇਰਾ ਸਗਾ ਡੈਡੀ।
ਇੱਥੇ ਵੀਰੇ ਕੋਲੇ ਲੈ ਆ, ਇੱਥੇ ਲੈ ਕੋਲੇ। ਬਾਕੀ ਡਿਟੇਲ ਜਿਹੜੀ ਆ ਦੋਸਤੋ ਮੈਂ ਬਾਈ ਹੋਰਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪੁੱਛ ਲੈਣਾ ਵੀ ਇਸ ਝੋਟੀ ਦੀ ਕੀ ਡਿਟੇਲ ਆ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਹਿਬ।
ਤੇ ਭਾਜੀ ਇੱਕ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਨਿਸ਼ਾਨ ਸਿੰਘ।
ਠੀਕ ਆ ਨਿਸ਼ਾਨ ਭਾਜੀ, ਵੀ ਇਹ ਆਪਣੇ ਕੋਲ ਪਸ਼ੂ ਕਿੰਨੇ ਕੁ ਆਏ ਸੀ ਸੇਲ ਹੋਣ ਵਾਸਤੇ ਜੀ?
ਆਪਣੇ ਕੋਲ 22 ਪਸ਼ੂ ਆਏ,
ਤਕਰੀਬਨ ਕਿੰਨੇ ਕੁ ਰਹਿ ਗਏ ਆ ਜੀ ਇੱਥੇ ਆਪਣੇ ਕੋਲ?
7 ਰਹਿ ਗਏ।
7 ਰਹਿ ਗਏ। ਤੇ ਅੱਜ ਦਿਨ ਕਿੰਨਵਾਂ ਚੱਲ ਰਿਹਾ ਜੀ ਤਕਰੀਬਨ ਮੰਡੀ ਦਾ, ਜੇਕਰ ਆਪਾਂ ਅੱਜ 15 ਅਪ੍ਰੈਲ ਨੂੰ ਵੇਖੀਏ ਤੇ?
ਹਾਂਜੀ ਹਾਂਜੀ, 8 ਤਰੀਕ ਨੂੰ ਆਏ ਭਾਜੀ ਅਸੀਂ,
ਠੀਕ ਆ, ਤੇ ਤਕਰੀਬਨ ਹੋਰ ਕਿੰਨੇ ਕੁ ਦਿਨ ਦਾ ਸਮਾਂ ਜੀ ਇੱਥੇ ਚਾਲੂ ਰਹੇਗਾ?
ਕੱਲ ਤੱਕ ਰਵਾਂਗੇ।
ਠੀਕ ਹੈ ਜੀ, ਕੱਲ੍ਹ ਤੱਕ।
ਹਾਂਜੀ ਹਾਂਜੀ।
ਤੇ ਬਾਈ ਜੀ ਇਹ ਝੋਟੀ ਦੀ ਗੱਲ ਕਰੀਏ ਤੇ ਕਿੰਨਵਾਂ ਸੂਆ ਅੱਗੇ, ਸੂਈ ਹੈ ਜਾਂ ਸੂਣ ਵਾਲੀ ਹੈ ਜੀ?
ਇਹ ਸੂਈ ਆ ਭਾਜੀ,
ਸੂਈ ਆ। ਕਿੰਨੇ ਕੁ ਦਿਨ ਹੋ ਗਏ ਜੀ?
4 ਦਿਨ ਹੋ ਗਏ ਜੀ।
4 ਦਿਨ ਸੂਈ ਨੂੰ ਹੋ ਗਏ ਆ ਦੋਸਤੋ। ਤੇ ਮਗਰ ਬੱਚਾ ਕੀ ਆ ਗਿਆ ਜਿੰਦੇ?
ਕਟਾਈ ਇਹਦੇ
ਮਗਰ ਮੇਲ ਕਾਫ ਆ। ਤੇ ਬਾਈ ਜੀ ਦੁੱਧ ਤੇ ਕਿੰਨੇ ਕੁ ਤੇ ਹੁਣ ਚੱਲ ਰਹੀ ਆ ਤਕਰੀਬਨ ਬੌਲੇ ਤੇ ਆ?
ਐ ਟਾਈਮ ਤੇ 15 ਕੁ ਲੀਟਰ ਬੋਲਾ ਭਾਜੀ।
ਬੌਲਾ 15 ਲੀਟਰ ਦੋਸਤੋ ਬੌਲੇ ਦੀ ਵਿੱਚ ਜਿਹੜੀ ਮਿਲਕ ਦੀ ਆਪਣੀ ਕਪੈਸਿਟੀ ਕਹ ਲਓ ਤੁਸੀਂ, ਤੇ ਬਿਲਕੁਲ ਦੁੱਧ ਕਿੰਨਾ ਕੁ ਕਰ ਦੇਗੀ ਜਾਂ ਤਕਰੀਬਨ ਇੱਥੇ ਕੁ ਚੱਲੇਗੀ?
ਹਾਂਜੀ ਹਾਂਜੀ। ਨਹੀਂ ਜੀ, 20 ਲੀਟਰ ਦੀ ਗਾਰੰਟੀ ਇਹਦੀ।
ਅੱਛਾ ਜੀ, 20 ਲੀਟਰ ਦੀ ਦੋਸਤੋ ਵੀ ਜਿਹੜੇ ਬਾਈ ਹੋਰੀ ਗਰੰਟੀ ਦੇ ਰਹੇ ਨੇ।
ਹਾਂਜੀ ਹਾਂਜੀ।
ਤੇ ਅੱਜ ਤਕਰੀਬਨ ਜਿਹੜਾ ਬੌਲੇ ਦੇ ਵਿੱਚ 15 ਕਿਲੋ ਜਿਹੜਾ ਤਿਆਰ ਹੈਗਾ। ਤੇ ਜਿਹੜੀ ਚੁਆਈ ਆ ਭਾਜੀ 2 ਡੰਗ ਕੋਈ 3 ਡੰਗ ਕਰ ਸਕਦਾ?
ਹਾਂਜੀ ਹਾਂਜੀ, ਦੋ ਡੰਗ ਕਰ ਲਏ, ਦੋ ਡੰਗ ਕਰ ਲਏ।
ਠੀਕ ਆ। ਪਿੰਡ ਆਪਣੀ ਲੋਕੇਸ਼ਨ ਕਿੱਥੇ ਦੱਸੀ ਜੀ?
ਪਿੰਡ ਜੀ ਐਮਾ ਖੁਰਦ, ਜ਼ਿਲ੍ਹਾ ਤਰਨਤਾਰਨ।
ਐਮਾ ਖੁਰਦ, ਬਿਲਕੁਲ ਬਾਬਾ ਬੁੱਢਾ ਸਾਹਿਬ ਦੇ ਨਜ਼ਦੀਕ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਐਮਾ ਖੁਰਦ ਦੋਸਤੋ ਪਿੰਡ ਹੈਗਾ ਬਾਈ ਹੋਰਾਂ ਦਾ, ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਜਿਹੜੀ ਮਾਰਕਿੰਗ ਆ ਉਹ ਤੁਸੀਂ ਜ਼ਰੂਰ ਵੇਖ ਲਓ। ਮੱਥਾ ਬੱਲਾ ਦੋਸਤੋ ਬਿਲਕੁਲ ਆ, ਨੀਲੀ ਬਿੱਲੀ ਅੱਖ ਆ। ਅਗਲੇ ਪੈਰਾਂ ਦੀ ਮਾਰਕਿੰਗ ਵੇਖੋ, ਮਗਰਲੇ ਪੈਰਾਂ ਦੀ ਮਾਰਕਿੰਗ ਵੇਖੋ। ਜਿਹੜਾ ਕੱਦ ਕਾਠ ਆ ਦੋਸਤੋ, ਹਾਈਟ ਆ, ਬਾਡੀ ਸਟਰਕਚਰ ਆ, ਬਹੁਤ ਵਧੀਆ ਚੰਗਾ ਬਾਡੀ ਸਟਰਕਚਰ ਹੈਗਾ, ਕੱਦ ਕਾਠੀ ਸੋਹਣਾ ਹੈਗਾ। ਵੱਡੀਆਂ ਮੱਝਾਂ ਦੇ ਵਿੱਚ ਦੋਸਤੋ ਇਹ ਝੋਟੀ ਪੈਂਦੀ ਆ। ਬਾਕੀ ਅੱਡਰ ਦੀ ਕੁਆਲਿਟੀ ਆ ਉਹ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਆਹ ਵੇਖੋ ਸੋਹਣਾ ਅੱਡਰ ਹੈਗਾ ਦੋਸਤੋ। ਤਕਰੀਬਨ ਵੀ ਬਾਈ ਹੁਣੀ ਕਹਿ ਰਹੇ ਵੀ 15 ਲੀਟਰ ਦੀ ਜਿਹੜੀ ਮਿਲਕਿੰਗ ਦੀ ਕਪੈਸਿਟੀ ਹੈਗੀ, 15 ਲੀਟਰ ਤੇ ਹੁਣ ਚੱਲ ਰਹੀ ਆ, ਤੇ 20 ਲੀਟਰ ਦਾ ਜਿਹੜਾ ਦੁੱਧ ਇਸਨੇ ਪਾ ਦੇਣਾ, 20 ਲੀਟਰ ਦੀ ਜਿਹੜੀ ਮਿਲਕਿੰਗ ਕਪੈਸਿਟੀ ਕਰ ਦੇਗੀ। ਬਾਕੀ ਥਣ ਜਿਹੜੇ ਆ ਦੋਸਤੋ ਵਧੀਆ ਚੰਗੇ ਮੁੱਠੀ ਵਾਲੇ ਥਣ ਆ। ਬਾਕੀ ਗੈਬ ਅੰਤਰ ਪੂਰਾ ਹੈਗਾ, ਵਿਰਲਾਂ ਵਿੱਥਾਂ ਚੰਗੀਆਂ ਨੇ ਥਣਾਂ ਦੀਆਂ।
ਇੱਕ ਵਾਰੀ ਇਹਦੀ ਡਿਟੇਲ ਦੇ ਆ ਵੀ ਝੋਟੀ ਕੱਢ
ਠੀਕ ਆ।
ਇਹਦਾ ਮੁੱਲ ਦੱਸ ਦਿਓ ਮਾੜਾ
ਕੱਪੀ ਆ, ਕੱਢ ਝੋਟੀ।
ਤੇ ਇਹ ਭਾਜੀ ਨਿਸ਼ਾਨ ਸਿੰਘ ਦਾ ਮੁੱਲ ਦੱਸ ਦਈਏ ਜਿਹੜੀ Nili ਦੀ ਗਈ
ਜਿਹਾ। ਇੱਕ ਵਾਰੀ ਇਹਦੀ ਡਿਟੇਲ ਮੁੱਲ ਦੇ ਦਿਓ।
ਮੁੱਲ ਭਾਈ ਇਹਦਾ 2.25 ਲੱਖ ਰੁਪਈਆ ਕਰਦੇ, ਬਾਕੀ ਮੌਕੇ ਤੇ ਮਾਨ ਤਾਨ ਕਰ ਦਾਂਗੇ।
ਮੌਕੇ ਤੇ ਹੋ ਜੀ। ਇੱਕ ਸੰਪਰਕ ਨੰਬਰ ਦੱਸ ਦਿਓ ਜੀ।
8872432000।
32000, 88724 32000।
ਹਾਂਜੀ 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 ਹਾਂਜੀ।
ਠੀਕ ਆ। ਆਹ ਲਾਇਆ ਵੀਰੇ, ਲੈ ਅੱਗੇ।
ਆ ਦੂਜੇ ਨੰਬਰ ਤੇ ਬਾਈ ਹੋਰਾਂ ਦੇ ਕੋਲ ਇੱਕ ਹੋਰ ਜਿਹੜੀ ਝੋਟੀ ਆ ਦੋਸਤੋ, ਇਹਦੇ ਬਾਰੇ ਵੀ ਆਪਾਂ ਇਨਫੋਰਮੇਸ਼ਨ।
ਦੋ ਦੰਦ ਆ ਤੇ।
ਦੋਂਦੀ ਏ, ਮੂੰਹੋਂ ਦੋਂਦੀ ਆ। ਤੇ ਬਾਈ ਜੀ ਸੂਈ ਆ?
ਹਾਂਜੀ, ਸੂਈ ਸੂਈ।
ਕਿੰਨੇ ਕੁ ਦਿਨ ਦਾ ਸਮਾਂ ਜੀ?
ਇਹਨੂੰ ਹੋਏ ਜਲੇ 10-12 ਦਿਨ ਸੂਈ ਨੂੰ।
10-12 ਦਿਨ ਦਾ ਜਿਹੜਾ ਦੋਸਤੋ ਸਮਾਂ ਹੋ ਗਿਆ ਸੂਈ ਨੂੰ। ਤੇ ਬਿਲਕੁਲ ਰਿੰਗ ਸਿੰਗ ਆ, ਛੋਟਾ ਜਿਹਾ ਸਿੰਗ ਆ, ਬਾਡੀ ਬਣਤਰ ਬਿਲਕੁਲ ਸੇਮ ਆ। ਪਹਿਲਾਂ Nili ravi ਦੀ ਵਿਖਾਈ ਆ, ਉਹਦੇ ਜਿਹਾ ਦੋਸਤੋ ਮਿਲਦਾ ਜੁਲਦਾ ਕੱਦ ਆ। ਤਕਰੀਬਨ ਬਾਰਡਰ ਏਰੀਆ ਦੀ ਬਾਈ ਜੀ ਆਪਣੇ ਇੱਧਰ ਦੀ ਹੈ ਨਾ, ਭਿੱਖੀ ਪਿੰਡ ਇੱਧਰ ਦੀ ਸਾਈਡ ਦੀ ਇਹ ਵੀ ਝੋਟੀ।
ਨਹੀਂ ਭਾਜੀ, ਨਹੀਂ ਭਾਜੀ, ਇਹ ਹਾਂਸੀਆਂ ਲਈਆਂ ਹਿਸਾਰ ਤੋਂ ਗਾੜੀਆਂ।
ਇਹ ਕਿਹੜੇ ਪਾਸਿਓਂ ਆਈ ਹੈ ਜੀ? ਹਿਸਾਰ ਹਾਂਸੀ ਆ ਗਈ ਆ।
ਹਾਂਜੀ ਹਾਂਜੀ।
ਠੀਕ ਆ। ਸੋ ਦੋਸਤੋ ਜਿਹੜਾ ਬਰਥ ਉਧਰ ਦਾ ਹੈਗਾ ਇਹਦਾ, ਹਾਂਸੀ ਹਿਸਾਰ ਦਾ, ਹਰਿਆਣੇ ਦੇ ਵਿੱਚ ਹੈ ਨਾ ਜੀ।
ਤੋਰ ਤੋਰ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਤੋਰ ਲਈਏ ਨੂੰ ਵੀਰੇ ਥੋੜ੍ਹਾ ਜਿਹਾ। ਤੇ ਸਮਾਂ ਕਿੰਨਾ ਕੁ ਦੱਸਿਆ ਸੂਈ ਨੂੰ ਜੀ?
ਇਹਨੂੰ 14-15 ਦਿਨ ਹੋਏ ਭਾਈ।
14-15। ਮਗਰ ਮੇਲ ਕਾਫ ਦੱਸਿਆ ਤੇ ਕੱਟਾ ਜੀ?
ਹਾਂਜੀ ਹਾਂਜੀ। ਨਹੀਂ, ਇਹਦੇ ਮੈਂ ਕੱਟੀ ਆ।
ਕੱਟਾ ਮਗਰ ਦੱਸਿਆ। ਇਹ ਤਾਂ ਮਗਰ ਕੱਟੀ ਹੈ ਨਾ?
ਹਾਂਜੀ ਹਾਂਜੀ।
ਕੱਟੀ ਆ ਦੋਸਤੋ, ਇਸ ਜਿਹੜੀ ਝੋਟੀ ਦੇ ਮਗਰ ਕੱਟੀ ਆ। ਤੇ ਸਮਾਂ 15 ਦਿਨ ਦਾ ਹੋ ਗਿਆ ਤਕਰੀਬਨ। ਅਡਰ ਦੀ ਕੁਆਲਿਟੀ ਤੁਸੀਂ ਵੇਖੋ, ਬਾਕੀ ਮਿਲਕਿੰਗ ਕਿੰਨੇ ਤੇ ਚੱਲ ਰਹੀ ਆ, ਮੈਂ ਬਾਈ ਹੋਰਾਂ ਦੇ ਨਾਲ ਉਹ ਵੀ ਜਿਹੜੀ ਪੁੱਛ ਕੇ ਉਹਨਾਂ ਤੋਂ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ। ਬਿਲਕੁਲ ਰਿੰਗ ਸਿੰਗ ਆ ਦੋਸਤੋ, ਬਾਡੀ ਸਟਰਕਚਰ ਕੱਦ ਕਾਠੀ ਸੋਹਣਾ ਹੈਗਾ ਇਸ ਝੋਟੀ ਦਾ। ਪਿੱਠ ਪੂੜਾ ਵੇਖੋਗੇ ਤੁਸੀਂ ਤਾਂ ਖੁੱਡਿਆਂ ਦੀ ਉਚਾਈ ਹੈ ਬਹੁਤ ਜ਼ਿਆਦਾ ਸੋਹਣੀ ਹੈਗੀ ਆ। ਤੇ ਕੁਆਲਿਟੀ ਜਿਹੜੀ ਆ ਦੋਸਤੋ ਉਹ ਤੁਹਾਡੇ ਸਾਹਮਣੇ ਹੈਗੀ ਆ। ਵੇਖੋ, ਆਹ ਵੇਖੋ ਜੀ, ਆਹ ਵੇਖੋ ਆ।
ਆ ਮੀਣੀ ਮੀਣੀ ਆ ਮੀਣੀ ਭਰੀ ਬਣਾ।
ਠੀਕ ਆ, ਠੀਕ ਆ। ਸੋ ਭਾਜੀ ਇੱਕ ਉਹਦਾ ਮੁੱਲ ਵੀ ਦੱਸ ਦਿਓ ਜੀ। ਆ ਦੂਜੇ ਨੰਬਰ ਦੀ ਝੋਟੀ ਆਪਾਂ ਦਿਖਾਈ ਹੈ ਜਿਹੜੀ ਉਹ ਦੋ
ਇਹਦਾ 2.5 ਲੱਖ ਰੁਪਈਆ ਮੁੱਲ ਕਰਦੇ ਭਾਜੀ।
ਇਹਦਾ ਜੀ ਜਿਹੜੀ ਆਪਣੇ ਚਲੀ ਗਈ ਨਾ।
ਹਾਂਜੀ ਹਾਂਜੀ, 2 ਨੰਬਰ ਵਾਲੇ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਇਹ ਵੀ ਆ ਗਈ ਜੀ, ਮੀਣੀ ਆ ਗਈ ਆ।
ਹਾਂਜੀ, ਇਹ ਮੀਣੀ ਹੈ।
ਸਿੰਗ ਹਿੱਲਦੇ ਆ ਜੀ?
ਹਾਂਜੀ, ਸਿੰਗਲ ਦੇ ਆ।
ਆ ਵਿਖਾਇਓ ਮਾੜੀ ਆ, ਸਿੰਗ ਹਿੱਲਦੇ ਆ। ਆ ਵੇਖਿਓ ਜੀ, ਵੇਖੋ, ਕੋਈ ਨਾ ਕੋਈ ਨਾ। ਆ ਮੀਣੀ ਹੈਗੀ ਆ ਦੋਸਤੋ, ਸਿੰਗ ਹਿੱਲਦੇ ਆ, ਜ਼ਰੂਰ ਤੁਸੀਂ ਨੋਟ ਕਰ ਸਕਦੇ ਹੋ। ਆ ਵੇਖੋ ਸਿੰਗ ਹਿੱਲਦੇ। ਤੇ ਸੂਈ ਨੂੰ ਭਾਜੀ ਕਿੰਨਾ ਦਿਨ ਹੋ ਗਏ ਇਹਨੂੰ?
ਇਹਨੂੰ 4 ਦਿਨ ਹੋ ਗਏ ਸੂਈ ਨੂੰ।
4 ਦਿਨ ਹੋ ਗਏ ਸੂਈ। ਮਗਰ ਬੱਚਾ ਕੀ ਆ ਗਿਆ ਇਹਦੇ?
ਹਾਂਜੀ ਹਾਂਜੀ। ਮਗਰ ਇਹਦੇ ਵੀ ਮਗਰ ਕੱਟੀ ਆ।
ਮਗਰ ਕੱਟੀ ਆ ਦੋਸਤੋ, 4 ਦਿਨ ਹੋ ਗਏ ਸੂਈ ਨੂੰ। ਸੂਆ ਕਿੰਨਵਾਂ ਜੀ?
ਦੂਸਰਾ।
ਸੂਆ ਦੂਜਾ ਹੈਗਾ, ਸੈਕਿੰਡ ਲੈਕਟੇਸ਼ਨ ਆ ਦੋਸਤੋ, ਸੈਕਿੰਡ ਬਿਆੰਤ ਇਹ ਸੂਈ ਹੈਗੀ ਆ। ਬਹੁਤ ਵਧੀਆ ਦੋਸਤੋ, ਸ਼ਾਨਦਾਰ ਕੁਆਲਿਟੀ ਹੈਗੀ ਆ। ਬਿਲਕੁਲ ਮੀਣੀ ਦੇ ਵਿੱਚ ਤੁਸੀਂ ਵੇਖੋਗੇ, ਮੀਣੀ ਜਿਹੜੀ ਇਹ ਦੋਸਤੋ ਮੱਝ ਹੈਗੀ। ਲੈ ਵੀਰੇ ਮੋੜ ਲਓ। ਆਹ ਵੇਖੋ, ਚੰਗੀ ਸੋਹਣੀ ਬਾਡੀ ਬਣਤਰ ਆ ਦੋਸਤੋ। ਸਟਰਕਚਰ ਆ ਜਿਹੜਾ ਬਿਲਕੁਲ ਗੁੰਦਵਾ ਸਟਰਕਚਰ ਆ, ਰਾਜੀ ਹੈਗੀ ਆ, ਵਜਨ ਦੇ ਵਿੱਚ ਆ। ਬਾਕੀ ਜਿਹੜੇ ਸਿੰਗ ਆ ਦੋਨੋਂ ਹਿੱਲਦੇ ਮਿਲਣਗੇ ਤੁਹਾਨੂੰ। ਆਹ ਵੇਖੋ, ਅਡਰ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਆ, ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ।
ਵੱਡਾ ਜਿਹੜਾ ਕਾਲਾ ਜਿਹਾ।
ਆਹ
ਬੱਚਾ ਚੰਗਾ।
ਇਹ ਇੱਥੇ ਬੱਚਾ ਇੱਥੇ।
ਠੀਕ ਹੈ ਭਾਜੀ ਨਿਸ਼ਾਨ ਜੀ, ਕੀ ਮੁੱਲ ਇਹਦਾ ਕਰਦੇ ਮੀਣੀ ਦਾ?
ਇਹਦਾ 2.5 ਲੱਖ ਰੁਪਈਆ ਇਹਦਾ ਕਰਦੇ ਜੀ।
ਤੇ ਦੇ ਲੈ ਕਿੱਥੋਂ ਤੱਕ ਮਤਲਬ ਜੇ?
ਬਾਕੀ ਮੌਕੇ ਤੇ ਮਾਣ ਤਾਨ ਕਰ ਦਾਂਗੇ ਭਾਈ।
ਠੀਕ ਹੈ, ਇੱਕ ਵਾਰੀ ਨੰਬਰ ਜਿਹੜੇ ਜ਼ਰੂਰ ਬੋਲ ਦਈਏ ਫਿਰ ਜੀ।
8872432000, 98720 24305।
ਜੀ 32। ਠੀਕ ਹੈ ਜੀ, ਨਿਸ਼ਾਨ ਸਿੰਘ ਨਾਮ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਸੋ ਦੋਸਤੋ ਇਹ ਸਨ ਭਾਜੀ ਨਿਸ਼ਾਨ ਸਿੰਘ, ਪਿੰਡ ਐਮਾ ਖੁਰਦ, ਨੇੜੇ ਬਾਬਾ ਬੁੱਢਾ ਸਾਹਿਬ, ਤਹਿਸੀਲ ਵੀ ਤਕਰੀਬਨ ਆਪਾਂ ਨੂੰ ਝਬਾਲ ਪੈ ਗਈ ਤੇ ਜ਼ਿਲ੍ਹਾ ਜਿਹੜਾ ਅੰਮ੍ਰਿਤਸਰ ਪੈ ਜਾਂਦਾ, ਜ਼ਿਲ੍ਹਾ ਤਰਨਤਾਰਨ ਪੈ ਗਿਆ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਤਰਨਤਾਰਨ।
ਐਮਾ ਖੁਰਦ। ਹਾਂਜੀ ਹਾਂਜੀ। ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਹਾਂਜੀ।
ਤੇ ਤੁਸੀਂ ਨੰਬਰਾਂ ਤੇ ਸੰਪਰਕ ਕਰਕੇ ਦੋਸਤੋ, ਇੱਕ ਤੁਹਾਨੂੰ ਮੈਂ Nili ravi ਦੀ ਵਿਖਾਤੀ ਆ, ਇੱਕ ਮੋਹਰਾ ਦੇ ਵਿੱਚ ਇੱਕ ਮੀਣੀ ਤੁਹਾਨੂੰ ਝੋਟੀ ਦਿਖਾਈ ਹੋਈ ਆ। ਬਿਲਕੁਲ ਦੁੱਧ ਦੇ ਸਮੇਤ ਪੂਰੀ ਇਨਫੋਰਮੇਸ਼ਨ ਮੈਂ ਵੀਡੀਓ ਦੇ ਵਿੱਚ ਕਵਰ ਕਰ ਦਿੱਤੀ ਆ। ਜਿਸ ਨੂੰ ਵੀ ਇਹ ਚੀਜ਼ ਪਸੰਦ ਹੋਵੇ ਦੋਸਤੋ, ਰੇਟ ਦਾ ਤੁਸੀਂ ਵਾਧਾ ਘਾਟਾ ਬਾਈ ਨਿਸ਼ਾਨ ਸਿੰਘ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।